ਸਤਿ ਸ਼੍ਰੀ ਅਕਾਲ ਦੋਸਤੋ, welcome to second episode of Bitcoin story, ਜਿਸ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਮੇਨਲੀ ਦੋ ਟੌਪਿਕਸ ਇਹਦੇ ਵਿੱਚ ਆਪਾਂ ਡਿਸਕਸ ਕਰਾਂਗੇ ਅੱਜ, ਜਿਹਦੇ ਵਿੱਚ ਰਹੇਗਾ ਪਹਿਲਾ ਪ੍ਰੋਬਲਮ ਦੀ ਸ਼ੁਰੂਆਤ ਕਿੱਥੋਂ ਹੋਈ। ਪ੍ਰੋਬਲਮ ਦੀ ਸ਼ੁਰੂਆਤ, ਸਮੱਸਿਆ ਜਿਹੜੀ ਬੇਸਿਕਲੀ ਸੀ ਕਿ ਲੈਕ ਆਫ ਟਰਸਟ, ਭਰੋਸੇ ਦੀ ਕਮੀ ਸੀ, ਔਰ ਸੈਕਿੰਡ ਦੋ ਹਜ਼ਾਰ ਅੱਠ ਦਾ ਕ੍ਰਾਈਸਿਸ, ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਹੋਇਆ ਸੀ ਯੂ ਐਸ ਦੇ ਵਿੱਚ, ਤੇ ਉਹਦੇ ਨਾਲ ਹੀ ਉਹਦੇ ਇਫੈਕਟ ਦੇ ਵਿੱਚ ਕਹਿ ਲਓ ਕਿ ਬਿਟਕੋਇਨ ਦਾ ਜਨਮ ਹੋਇਆ। ਸੋ ਇਹ ਦੋ ਚੀਜ਼ਾਂ ਨੂੰ ਆਪਾਂ ਡਿਟੇਲ ਦੇ ਵਿੱਚ ਅੱਜ ਡਿਸਕਸ ਕਰਾਂਗੇ। ਸੋ ਸਟਾਰਟ ਕਰਦੇ ਹਾਂ ਆਪਣੀ ਇਸ ਕਹਾਣੀ ਦੀ। ਕਹਾਣੀ ਐਕਚੁਅਲ 'ਚ ਸਟਾਰਟ ਤਾਂ ਉਦੋਂ ਹੀ ਹੋ ਜਾਂਦੀ ਹੈ ਕਿ ਜਦੋਂ ਸਾਡਾ ਸਾਰਾ ਦਾ ਸਾਰਾ ਫਾਈਨੈਂਸ਼ੀਅਲ ਸਿਸਟਮ ਇੱਕ ਟਾਈਪ ਦਾ ਬੈਂਕਾਂ ਤੇ ਡਿਪੈਂਡ ਹੋਣਾ, ਨਿਰਭਰ ਹੋਣਾ ਜਿਹਨੇ ਸਟਾਰਟ ਕਰਤਾ ਸੀ। ਬਹੁਤ ਟਾਈਮ ਪਹਿਲਾਂ ਦੀ ਗੱਲ ਹੈ, ਜਦੋਂ ਦੀਆਂ ਬੈਂਕ ਸਟਾਰਟ ਹੋਈਆਂ, ਲੋਕਾਂ ਨੇ ਫੇਥ ਕਰਨਾ ਸ਼ੁਰੂ ਕਰ ਦਿੱਤਾ ਕਿ ਬੈਂਕ ਦੇ ਵਿੱਚ ਸਾਡਾ ਜਿਹੜਾ ਪੈਸਾ ਆ ਉਹ ਕੀ ਆ, ਬਿਲਕੁਲ ਸੇਫ ਆ। ਸੋਚੋ, ਮੰਨ ਲਓ ਸਪੋਜ਼ ਕਿ ਤੁਸੀਂ ਇੱਕ ਵਪਾਰੀ ਹੋ, ਜਿਵੇਂ ਵਪਾਰੀ ਦਾ ਮੇਨ ਕੰਮ ਟ੍ਰੇਡ ਕਰਨਾ ਹੁੰਦਾ, ਤਾਂ ਤੁਸੀਂ ਕਿਸੇ ਹੋਰ ਕੰਟਰੀ ਦੇ ਨਾਲ ਅਗਰ ਤੁਸੀਂ ਇੱਕ ਵਪਾਰੀ ਆ, ਉਹਨੇ ਕੋਈ ਵੀ ਟ੍ਰੇਡ ਕਰਨਾ ਆ, ਤਾਂ ਉਹਨੇ ਪੈਸੇ ਭੇਜਣੇ ਆ। ਪੈਸੇ ਭੇਜਣ ਲਈ ਆਪਾਂ ਕਿਹਦੇ ਤੇ ਭਰੋਸਾ ਕਰਦੇ ਹਾਂ? ਮੇਨਲੀ ਆਪਣੇ ਵਿੱਚ ਇੱਕ ਮਿਡਲਮੈਨ ਹੁੰਦਾ। ਅਗਰ ਮੈਂ ਪੈਸੇ ਟ੍ਰਾਂਸਫਰ ਕਰ ਰਹੀ ਹਾਂ, ਮੈਂ ਕਿਸੇ ਹੋਰ ਨੂੰ, ਦੂਸਰੇ ਸੈਕਿੰਡ ਪਰਸਨ ਨੂੰ ਕਰਨੇ ਆ, ਤਾਂ ਸਾਡੇ ਦੋਨਾਂ ਦੇ ਵਿੱਚ ਇੱਕ ਮਿਡਲਮੈਨ ਆ ਜਾਂਦਾ। ਤਾਂ ਉਹ ਮਿਡਲਮੈਨ ਕੌਣ ਆ? ਉਹ ਬੈਂਕ ਕੰਮ ਕਰਦਾ ਹੈ। ਤੇ ਹੁਣ ਇਹ ਬੈਂਕ ਹੀ ਕਿਉਂ ਬਣਿਆ? ਕਿਉਂਕਿ ਬੈਂਕਾਂ ਦੇ ਉੱਪਰ ਸਾਡੇ ਲੋਕਾਂ ਦਾ ਸਦੀਆਂ ਤੋਂ ਭਰੋਸਾ ਸੀ, ਕਿਉਂਕਿ ਉਹ ਆਪਾਂ ਨੂੰ ਇਹ ਭਰੋਸਾ ਦਿੰਦੇ ਸੀ ਕਿ ਤੁਹਾਡੇ ਪੈਸੇ ਇੱਥੇ ਕੀ ਆ, ਬਿਲਕੁਲ ਸੇਫ ਨੇ। ਬਟ ਇਸ ਸਿਸਟਮ ਦੀ ਜਿਹੜੀ ਸੱਚਾਈ ਆ, ਉਹ ਕੁਛ ਹੋਰ ਹੀ ਆ, ਕਿ ਜਦੋਂ ਆਪਾਂ ਦੇਖਦੇ ਹਾਂ ਕਿ ਜਦੋਂ ਆਪਾਂ ਕੋਈ ਲੈਣ ਦੇਣ ਕਰਦੇ ਹਾਂ ਜਾਂ ਬੈਂਕ ਦੇ ਵਿੱਚੋਂ ਕੋਈ ਨਾ ਕੋਈ ਜਦੋਂ ਆਪਾਂ ਟ੍ਰਾਂਜੈਕਸ਼ਨਸ ਆਪਾਂ ਕਰਦੇ ਹਾਂ, ਟ੍ਰਾਂਸਫਰ ਕਰਦੇ ਹਾਂ ਅਗਰ ਆਪਾਂ ਕੋਈ ਪੇਮੈਂਟ, ਤਾਂ ਬੈਂਕ ਇੱਕ ਟਾਈਪ ਦਾ ਮਿਡਲਮੈਨ ਦਾ ਕੰਮ ਕਰਦਾ ਅਤੇ ਉਹ ਸੇਫਟੀ ਦਿੰਦਾ ਆਪਾਂ ਨੂੰ ਕਿ ਹਾਂਜੀ, ਇਹ ਸਕਸੈਸਫੁਲੀ ਤੁਸੀਂ ਜਿਹੜੀ ਵੀ ਪੇਮੈਂਟ ਕਰ ਰਹੇ ਹੋ, ਮਤਲਬ ਸਕਸੈਸਫੁਲ ਟ੍ਰਾਂਜੈਕਸ਼ਨ ਦੇ ਫੋਰਮ ਦੇ ਵਿੱਚ ਆਪਾਂ ਨੂੰ ਦੱਸਦਾ ਕਿ ਹਾਂਜੀ, ਇਹ ਸਕਸੈਸਫੁਲੀ ਹੋ ਗਈ ਆ, ਭਰੋਸਾ ਦਿੰਦਾ ਕਿ ਬੇਫਿਕਰ ਹੋ ਜਾਓ ਕਿ ਤੁਹਾਡਾ ਪੈਸਾ ਜਿੱਥੋਂ ਤੁਸੀਂ ਭੇਜਿਆ ਉੱਥੇ ਪਹੁੰਚ ਗਿਆ ਹੋਇਆ। ਪਰ ਇਹਦਾ ਮਤਲਬ ਸੈਕਿੰਡ ਇਹ ਵੀ ਨਿਕਲਦਾ ਆ, ਠੀਕ ਹੈ ਕਿ ਉਹ ਆਪਾਂ ਨੂੰ ਸੇਫਟੀ ਦਿੰਦਾ, ਇੱਕ ਆਪਾਂ ਨੂੰ ਭਰੋਸਾ ਦਿੰਦਾ ਕਿ ਤੁਹਾਡਾ ਪੈਸਾ ਪਹੁੰਚ ਗਿਆ ਉੱਧਰ, ਬਟ ਇਹਦਾ ਇੱਕ ਮਤਲਬ ਹੋਰ ਨਿਕਲਦਾ ਕਿ ਤੁਸੀਂ ਆਪਣੇ ਪੈਸਿਆਂ ਦੇ ਉੱਤੇ ਸਿੱਧਾ ਕੰਟਰੋਲ ਨਹੀਂ ਕਰਦੇ, ਬਲਕਿ ਤੁਹਾਡੇ ਪੈਸੇ 'ਤੇ ਕੌਣ ਕੰਟਰੋਲ ਕਰ ਰਿਹਾ? ਬੈਂਕ ਕੰਟਰੋਲ ਕਰ ਰਿਹਾ। ਔਰ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਬੈਂਕ ਦੇ ਵਿੱਚ ਕਾਫੀ ਕਾਫੀ ਐਕਸਪੈਂਸਿਵ ਚਾਰਜਸ ਹੁੰਦੇ ਨੇ। ਕਈ ਤਾਂ ਚਾਰਜਸ ਆਪਾਂ ਨੂੰ ਪਤਾ ਹੀ ਨਹੀਂ ਹੁੰਦੇ, ਜਿਨ੍ਹਾਂ ਨੂੰ ਆਪਾਂ ਹਿਡਨ ਫੀਸਿਸ ਕਹਿ ਦਿੰਦੇ ਹਾਂ ਕਿ ਹਾਂਜੀ, ਇਹ ਫੀਸਿਸ ਵੀ ਆਪਾਂ ਨੂੰ ਇਹਨਾਂ ਦੇ ਬਾਰੇ ਆਪਾਂ ਬਿਲਕੁਲ ਹੀ ਅਣਜਾਣ ਹੁੰਦੇ ਹਾਂ, ਨਹੀਂ ਪਤਾ ਹੁੰਦਾ ਆਪਾਂ ਨੂੰ ਕਿ ਇਹ ਫੀਸਿਸ ਲੱਗਦੀਆਂ ਨੇ। ਪਰ ਜੇਕਰ ਆਪਾਂ ਸੋਚਦੇ ਹਾਂ ਕਿ ਆਪਣੇ ਪੈਸੇ ਉੱਥੇ ਸੇਫ ਨੇ, ਪਰ ਉਹ ਬੈਂਕ ਫਿਰ ਵੀ ਤੁਹਾਡੇ ਪੈਸਿਆਂ 'ਤੇ ਕਈ ਤਰ੍ਹਾਂ ਦੇ ਚਾਰਜ ਲਾਉਂਦੇ ਆ, ਲਾਈਕ ਜਿਵੇਂ ਕਿ ਟ੍ਰਾਂਸਫਰ ਫੀਸਿਸ ਹੋ ਗਈਆਂ ਨੇ, ਜਾਂ ਫਿਰ ਕਹਿ ਲੈਂਦੇ ਹਾਂ ਆਪਾਂ ਐਕਸਚੇਂਜ ਰੇਟ ਫੀਸਿਸ ਹੋ ਗਈਆਂ ਨੇ, ਅਤੇ ਹਿਡਨ ਚਾਰਜਸ ਤਾਂ ਹੁੰਦੇ ਹੀ ਹੁੰਦੇ ਨੇ। ਅਤੇ ਇਹ ਚਾਰਜਸ ਹਮੇਸ਼ਾ ਐਵਰੀ ਟਾਈਮ ਕੀ ਆਪਾਂ ਦੇਖਦੇ ਹਾਂ, ਗਰੋ ਹੀ ਕਰਦੇ ਆ, ਮਤਲਬ ਵੱਧਦੇ ਹੀ ਆ, ਇਨਕਰੀਜ਼ ਹੁੰਦੇ ਰਹਿੰਦੇ ਨੇ ਹਰ ਟਾਈਮ। ਅਤੇ ਇਹਦੇ ਨਾਲ ਇੱਕ ਤਾਂ ਇਹ ਪ੍ਰੋਬਲਮ ਹੋ ਗਈ ਕਿ ਆਪਾਂ ਨੂੰ ਟ੍ਰਾਂਜੈਕਸ਼ਨ ਫੀਸਿਸ ਜਿਹੜੇ ਨੇ, ਚਾਰਜਸ ਨੇ, ਹਿਡਨ ਚਾਰਜਸ ਕਈ ਪਤਾ ਹੀ ਨਹੀਂ ਆ ਔਰ ਆਪਣੇ ਵੱਧਦੇ ਨੇ, ਠੀਕ ਹੈ। ਔਰ ਸੈਕਿੰਡ ਪ੍ਰੋਬਲਮ ਇਹਦੇ ਨਾਲ ਆਪਾਂ ਇਹ ਵੀ ਦੇਖਦੇ ਹਾਂ ਕਿ ਕਈ ਵਾਰ ਜਦੋਂ ਆਪਾਂ ਟ੍ਰਾਂਜੈਕਸ਼ਨਸ ਕਰਦੇ ਹਾਂ, ਸਪੋਜ਼ ਆਪਾਂ ਇੰਟਰਨੈਸ਼ਨਲੀ ਕੋਈ ਟ੍ਰਾਂਜੈਕਸ਼ਨਸ ਕਰਨ ਦੇ ਬਾਰੇ ਸੋਚਦੇ ਹਾਂ, ਅਗਰ ਮੈਂ ਕਹਿੰਦੀ ਹਾਂ ਕਿ ਮੈਂ ਇੱਥੇ ਇੰਡੀਆ ਆ ਅਤੇ ਮੇਰਾ ਕੋਈ ਫਰੈਂਡ ਆ ਜਾਂ ਰਿਲੇਟਿਵ ਉਹ ਕੈਨੇਡਾ, ਤਾਂ ਮੈਂ ਅਗਰ ਕੋਈ ਕਰਨਾ ਫੋਰਨ ਐਕਸਚੇਂਜ ਕਰਨਾ ਆ, ਤਾਂ ਉਹ ਹੁਣ ਕੋਈ ਮਿੰਟਾਂ ਸਕਿੰਟਾਂ 'ਚ ਹੋਣ ਵਾਲੀ ਤਾਂ ਗੱਲ ਹੈ ਨਹੀਂ ਕਿ ਇਹੋ ਜਿਹੀ ਕੋਈ ਗੇਮ ਨਹੀਂ ਹੈ ਕਿ ਹੁਣੇ ਹੀ ਮੈਂ ਟ੍ਰਾਂਸਫਰ ਕੀਤੇ ਅਤੇ ਝੱਟ ਉਹਨਾਂ ਦੇ ਅਕਾਊਂਟ ਦੇ ਵਿੱਚ ਆ ਗਏ। ਨਹੀਂ, ਇਹਦੇ ਵਿੱਚ ਟਾਈਮ ਲੱਗਦਾ, ਟਾਈਮ ਕੰਜ਼ਿਊਮਿੰਗ ਪ੍ਰੋਸੈਸ ਆ, ਕੁਛ ਕੁ ਘੰਟਿਆਂ ਦਾ ਹੀ ਨਹੀਂ ਹੁੰਦਾ, ਬਲਕਿ ਕਿੰਨੇ ਕਿੰਨੇ ਦਿਨ ਲੱਗ ਜਾਂਦੇ ਨੇ ਇਹਦੇ 'ਚ, ਆਪਾਂ ਨੂੰ ਪਤਾ ਹੀ ਹੈ ਇਹ ਚੀਜ਼ ਬਾਰੇ, ਹੈ ਨਾ। ਬਾਕੀ ਉੱਪਰ ਫੀਸਿਸ ਜਿਹੜੀਆਂ ਨੇ, ਸਪੋਜ਼ ਕਿਸੇ ਨੇ ਲੱਖ ਰੁਪਇਆ ਟ੍ਰਾਂਜੈਕਸ਼ਨ ਆਪਣੀ ਕਰਨੀ ਆ, ਉਹਦੇ ਉੱਤੇ ਕਿੰਨੇ ਕਿੰਨੇ ਚਾਰਜਸ ਆਪਾਂ ਨੂੰ ਪੇ ਕਰਨੇ ਪੈਂਦੇ ਨੇ, ਸਿਰਫ ਕਿ ਤੁਸੀਂ ਇਹ ਟ੍ਰਾਂਜੈਕਸ਼ਨ ਤੁਹਾਡੇ ਤੋਂ ਤੁਸੀਂ ਕਿਸੇ ਰਿਲੇਟਿਵ ਨੂੰ ਕਰ ਰਹੇ ਹੋ, ਉਹ ਫੀਸਿਸ ਜਿਹੜੇ ਵਿੱਚ ਵਾਲੇ ਮਿਡਲ ਮੈਨ ਆ ਉਹ ਲੈ ਜਾਂਦੇ ਨੇ, ਪਲੱਸ ਆਪਾਂ ਨੂੰ ਡੇ ਵਾਈਜ਼ ਕਿੰਨਾ ਦਿਨ ਆਪਾਂ ਨੂੰ ਵੇਟ ਕਰਨਾ ਪੈਂਦਾ ਵਾ, ਠੀਕ ਹੈ। ਸੋ ਇਹ ਸਾਰੀਆਂ ਚੀਜ਼ਾਂ ਮਿਲ ਕੇ ਇੱਕ ਪ੍ਰੋਬਲਮ ਬਣ ਜਾਂਦੀਆਂ ਨੇ। ਠੀਕ ਆ, ਸੇਫਟੀ ਤਾਂ ਡਿਫਰੈਂਟ ਚੀਜ਼ ਆ ਕਿ ਆਪਾਂ ਦਿੰਦੇ ਦਿੰਦੇ ਆ, ਬਟ ਆਪਣੇ ਪੈਸੇ 'ਤੇ ਆਪਣਾ ਹੀ ਕੰਟਰੋਲ ਨਹੀਂ ਆ, ਉਹਦੇ 'ਤੇ ਕਿਸੇ ਹੋਰ ਦੀ ਅੱਖ ਆ। ਸੈਕਿੰਡ, ਚਾਰਜਸ ਆਪਾਂ ਨੂੰ ਕਿੰਨੇ ਪੇ ਦੇਣੇ ਪੈ ਰਹੇ ਨੇ, ਠੀਕ ਹੈ। ਸਰਵਿਸਿਜ਼ ਜਿਹੜੀਆਂ ਆਪਾਂ ਨੂੰ ਉਹ ਬੈਂਕਸ ਦਿੰਦਾ ਆ, ਜੋ ਵੀ ਦਿੰਦਾ, ਉਹਦੇ ਬਦਲੇ 'ਤੇ ਉਹ ਕਿੰਨੇ ਕਿੰਨੇ ਆਪਾਂ ਤੋਂ ਚਾਰਜਸ ਲੈ ਰਹੇ ਨੇ, ਪਲੱਸ ਆਪਣਾ ਟਾਈਮ ਕੰਜ਼ਿਊਮਿੰਗ ਕਿੰਨਾ ਪ੍ਰੋਸੈਸ ਕਿੰਨਾ ਟਾਈਮ ਕੰਜ਼ਿਊਮਿੰਗ ਹੋ ਜਾਂਦਾ ਹੈ, ਕਿੰਨਾ ਦਿਨ ਲੱਗ ਜਾਂਦੇ ਨੇ ਆਪਾਂ ਨੂੰ ਇਹ ਕਰਨ ਦੇ ਲਈ। ਸੋ ਕਾਫੀ ਹੈਸਲ ਫਰੀ ਨਹੀਂ ਆ ਇਹ ਪ੍ਰੋਸੈਸ, ਬਹੁਤ ਜ਼ਿਆਦਾ ਟਾਈਮ ਲੱਗਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਮਿਲ ਕੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਪਰਸਨ ਦਾ ਜਿਹੜਾ ਫੇਥ ਆ ਜਾਂ ਟਰਸਟ ਆ, ਉਹਨੂੰ ਡੈਫੀਨੇਟਲੀ ਕੀ ਆ ਹਿਲਾਉਣ ਦੇ ਵਿੱਚ ਕਿ ਹਾਂਜੀ ਅਸੀਂ ਬੈਂਕ ਦੇ ਉੱਪਰ ਟਰਸਟ ਨਹੀਂ ਕਰ ਰਹੇ ਹਾਂ, ਤਾਂ ਉਹ ਡੈਫੀਨੇਟਲੀ ਡੋਲਦਾ ਆ ਇਹਨਾਂ ਚੀਜ਼ਾਂ ਨੂੰ ਦੇਖ ਕੇ। ਸੋ ਲੋਕਾਂ ਨੂੰ ਆਪਣੇ ਪੈਸਿਆਂ 'ਤੇ ਕੰਟਰੋਲ ਨਹੀਂ ਮਹਿਸੂਸ ਹੁੰਦਾ, ਕਿ ਉਹਨਾਂ ਨੂੰ ਲੱਗਦਾ ਕਿ ਨੋ ਡਾਊਟ ਕਮਾਉਂਦੇ ਪੈਸੇ ਅਸੀਂ ਆ, ਬਟ ਵਰਤਣ ਦੇ, ਉਹਨਾਂ ਨੂੰ ਸਪੈਂਡ ਕਰਨ ਦੇ ਉਹਨਾਂ ਨੂੰ ਜਿਹੜੇ ਰੂਲਸ ਨੇ ਉਹ ਕਿਸੇ ਹੋਰ ਦੇ ਹੱਥ ਦੇ ਵਿੱਚ ਨੇ। ਇਹ ਸਿਰਫ ਨੋਰਮਲ ਪ੍ਰੋਬਲਮ ਇੱਕ ਆਪਾਂ ਕਹਿ ਨਹੀਂ ਸਕਦੇ ਕਿ ਕਿ ਸਿਰਫ ਇੱਕ ਆਪਣੇ ਬਿਜ਼ਨਸ ਦੇ ਵਿੱਚ ਦੇਖੀ ਜਾਂਦੀ ਹੈ, ਬਟ ਆਪਾਂ ਨਾਰਮਲ ਆਪਣੀ ਲਾਈਫ ਦੇ ਅੰਦਰ, ਆਪਣੀ ਡੇ ਟੂ ਡੇ ਰੂਟੀਨ ਦੇ ਵਿੱਚ ਵੀ ਦੇਖ ਸਕਦੇ ਹਾਂ ਕਿ ਅਗਰ ਆਪਾਂ ਕੋਈ ਫਾਈਨਾਂਸ ਰਿਲੇਟਡ ਕੋਈ ਆਪਾਂ ਡਿਸੀਜ਼ਨਸ ਲੈਣੇ ਹੋਣ, ਤਾਂ ਉੱਥੇ ਵੀ ਆਪਾਂ ਇਹੋ ਜਿਹੀਆਂ ਚੀਜ਼ਾਂ ਨੂੰ ਫੇਸ ਕਰਦੇ ਦੇਖਦੇ ਹਾਂ। ਸੋ ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਆਪਾਂ ਇਹ ਦੇਖ ਰਹੇ ਹਾਂ ਫਾਈਨਾਂਸ਼ੀਅਲ ਸਿਸਟਮ ਦੇ ਅੰਦਰ, ਸੋ ਇਹਨਾਂ ਦਾ ਇੱਕ ਤੁਸੀਂ ਕਹਿ ਸਕਦੇ ਹੋ ਕਿ ਲੋਕਾਂ ਨੂੰ ਮਜਬੂਰ ਕਰਨ ਦੇ ਵੱਲ ਮਤਲਬ ਕਰਦੀਆਂ ਨੇ ਕਿ ਹਾਂਜੀ, ਤੁਸੀਂ ਇੱਕ ਡੈਫੀਨਿਟਲੀ ਇੱਕ ਸੋਲਿਊਸ਼ਨ ਦੀ ਤਰਫ ਨੂੰ ਮੋੜਦੀਆਂ ਨੇ, ਕਿਉਂਕਿ ਇੱਕ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ ਔਰ ਪ੍ਰੋਬਲਮ ਦਾ ਕੋਈ ਨਾ ਕੋਈ ਸੋਲਿਊਸ਼ਨ ਡੈਫੀਨਿਟਲੀ ਹੁੰਦਾ ਹੀ ਹੁੰਦਾ ਹੈ। ਸੋ ਇਹ ਚੀਜ਼ਾਂ, ਇਹ ਪ੍ਰੋਬਲਮਸ ਨੇ ਲੋਕਾਂ ਨੂੰ ਕਿਹਦੇ ਦੀ ਤਰਫ ਮਜਬੂਰ ਕੀਤਾ ਕਿ ਇਹਦਾ ਕੋਈ ਹੋਰ ਸੋਲਿਊਸ਼ਨ ਹੋਵੇ, ਇਹਦਾ ਕੋਈ ਹੋਰ ਹੱਲ ਹੋਵੇ, ਤੋੜ ਹੋਵੇ ਇਹਦਾ ਕੋਈ, ਠੀਕ ਹੈ। ਸੋ ਉਹਨਾਂ ਨੂੰ ਇੱਕ ਇਹੋ ਜਿਹੇ ਸਿਸਟਮ ਦੀ ਲੋੜ ਸੀ ਜਿਹਦੇ ਵਿੱਚ ਹੁਣ ਆਪਾਂ ਕਹਿ ਸਕਦੇ ਹਾਂ ਕਿ ਪਹਿਲਾਂ ਤਾਂ ਮਿਡਲਮੈਨ ਆਉਂਦੇ ਸੀਗੇ, ਜਿਨ੍ਹਾਂ ਦੇ ਥਰੂ ਆਪਾਂ ਟ੍ਰਾਂਜੈਕਸ਼ਨਸ ਕਰਦੇ ਸੀਗੇ ਤੇ ਇੰਨੇ ਇੰਨੇ ਆਪਾਂ ਨੂੰ ਚਾਰਜਸ ਦੇਣੇ ਪੈਂਦੇ ਸੀਗੇ। ਬਟ ਅਗਰ ਸੋਚੋ ਕਿ ਇਹ ਮਿਡਲਮੈਨ ਹੋਣ ਹੀ ਨਾ, ਤੇ ਮੈਂ ਅਗਰ ਆਪ ਇੱਥੇ ਬੈਠੀ, ਇੰਡੀਆ ਬੈਠੀ ਕੈਨੇਡਾ, ਆਪਣੇ ਫਰੈਂਡ ਨੂੰ ਜਾਂ ਰਿਲੇਟਿਵ ਨੂੰ ਕੋਈ ਵੀ ਚੀਜ਼ ਪੇਮੈਂਟ ਕਰਨੀ ਆ, ਉਹ ਵਿਦਆਊਟ ਮਿਡਲਮੈਨ ਦੇ ਕਰ ਸਕਾਂ। ਸੋ ਸੋਚ ਸਕਦੇ ਹੋ ਇਹ ਪੋਸੀਬਲ ਹੈ? ਜੀ ਹਾਂ, ਬਿਲਕੁਲ। ਸੋ ਉਹੀ ਇਹੀ ਇੱਕ ਕਨਸੈਪਟ ਨੂੰ ਕਿਸ ਨੇ ਸੁਜੈਸਟ ਕੀਤਾ? ਸਤੋਸ਼ੀ ਨਾਕਾਮੋਟੋ ਨਾਂ ਦੇ ਇੱਕ ਵਿਅਕਤੀ ਨੇ, ਠੀਕ ਹੈ, ਜਿਹਦੇ ਬਾਰੇ ਮੈਂ ਆਲਰੇਡੀ ਤੁਹਾਨੂੰ ਪਾਰਟ ਵਨ 'ਚ ਵੀ ਦੱਸਿਆ ਕਿ ਉਹਦੀ ਆਈਡੈਂਟੀਟੀ ਹਜੇ ਤੱਕ ਕੋਈ ਰਿਵੀਲ ਨਹੀਂ ਹੋਈ ਆ ਕਿ ਇਹ ਕੌਣ ਹੈ, ਠੀਕ ਹੈ। ਬਟ ਸਟਿਲ ਜੋ ਵੀ ਹੈ, ਉਹਨੇ ਆਪਾਂ ਨੂੰ ਇੱਕ ਰਾਹ ਦੱਸਿਆ, ਇੱਕ ਬਿਟਕੋਇਨ ਦਾ ਰਾਹ ਦੱਸਿਆ ਕਿ ਹਾਂਜੀ, ਤੁਸੀਂ ਜਿਹੜਾ ਆਪਣਾ ਨਾਰਮਲੀ ਟ੍ਰੈਡੀਸ਼ਨਲ ਸਿਸਟਮ ਆ ਜਿਹੜਾ ਤੁਹਾਡਾ, ਠੀਕ ਹੈ, ਉਹਨੂੰ ਤੁਸੀਂ ਮਤਲਬ ਇੱਕ ਹੋਰ ਨਵਾਂ ਰੂਪ ਦੇ ਸਕਦੇ ਹੋ, ਉਹਨੂੰ ਦੁਬਾਰਾ ਤੋਂ ਇੱਕ ਟਾਈਪ ਦਾ ਸਮਝਣ ਦਾ ਉਹਨੇ ਮੌਕਾ ਦਿੱਤਾ ਹੈ, ਬਿਟਕੋਇਨ ਦੇ ਥਰੂ ਇੱਕ ਨਵਾਂ ਰਾਹ ਲੈ ਕੇ ਆਇਆ ਹੈ, ਰਾਈਟ। ਸੋ ਹੁਣ ਨੈਕਸਟ ਆਪਾਂ ਗੱਲ ਕਰਦੇ ਹਾਂ, ਇਹ ਤਾਂ ਆਪਣੇ ਹੋ ਗਈ ਸਮੱਸਿਆ ਦੀ ਗੱਲ ਕਿ ਕੀ ਕੀ ਸਮੱਸਿਆ ਜਿਹੜੀਆਂ ਆਪਾਂ ਨੂੰ ਫੇਸ ਕਰਨੀਆਂ ਨੇ normal day to day routine ਦੇ ਵਿੱਚ ਆਪਣੇ ਫਾਈਨੈਂਸ਼ੀਅਲ ਸਿਸਟਮ ਨੂੰ ਲੈ ਕੇ, ਰਾਈਟ। ਸੋ ਨੈਕਸਟ ਸਟੈਪ ਹੁਣ ਆਪਾਂ ਡਿਸਕਸ ਕਰਦੇ ਹਾਂ ਕਿ ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਆਇਆ ਤੇ ਉਹ ਤੋਂ ਬਾਅਦ ਹੀ ਉਸ ਤੋਂ ਬਾਅਦ ਬਿਟਕੋਇਨ ਦਾ ਜਿਹੜਾ ਆਉਣਾ ਹੋਇਆ, ਬਿਟਕੋਇਨ ਦਾ ਓਰੀਜਨ ਹੋਇਆ। ਸੋ ਇਹ ਸਟੋਰੀ ਜਿਹੜੀ ਅਗੇਨ ਆਪਾਂ ਗੱਲ ਕਰਦੇ ਹਾਂ ਕਿ ਵੀ ਦੋ ਹਜ਼ਾਰ ਅੱਠ ਦੀ ਗੱਲ ਆ, ਜਦੋਂ ਯੂ ਐਸ ਦੇ ਵਿੱਚ ਸਾਰੀਆਂ ਦੀਆਂ ਸਾਰਾ ਜਿਹੜਾ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਸੀ, ਜਿੰਨੇ ਵੱਡੇ ਤੋਂ ਵੱਡੇ ਸੀਗੇ, ਮਤਲਬ ਸਾਰੇ ਸਾਰੇ ਇੱਕ ਕੀ ਸੀ, ਮਤਲਬ ਕ੍ਰਾਈਸਿਸ ਦੇ ਵਿੱਚ ਫਸ ਰਹੇ ਸੀਗੇ। ਲੋਕਾਂ ਦਾ ਬੈਂਕਾਂ ਦੇ ਉੱਪਰ ਜਾਂ ਫਿਰ ਤੁਸੀਂ ਕਹਿ ਲਓ ਇਹਨਾਂ ਵੱਡੇ ਵੱਡੇ ਇੰਸਟੀਟਿਊਸ਼ਨਸ ਦੇ ਉੱਪਰ ਸਾਰਿਆਂ ਤੋਂ ਵਿਸ਼ਵਾਸ ਉੱਠ ਰਿਹਾ ਸੀ। ਮਾਰਕੀਟ ਜਿਹੜੀ ਸਟਾਕ ਮਾਰਕੀਟ ਆ, ਉਹ ਗਿਰਨ ਲੱਗ ਗਈ ਸੀ।
ਜਿਹੜੀਆਂ ਉਹਨਾਂ ਦੀਆਂ ਹਾਊਸਿਸ ਦੀਆਂ ਵੈਲਿਊ ਸੀ, ਕੀਮਤਾਂ ਸੀਗੀਆਂ, ਉਹ ਵੀ ਮਤਲਬ ਸਕਾਈ ਰੋਕਟ ਕਰ ਰਹੀਆਂ ਸੀ, ਇੰਨੀਆਂ ਜ਼ਿਆਦਾ ਵੱਧ ਰਹੀਆਂ ਸੀ ਕਿ ਲੋਕਾਂ ਨੂੰ ਆਪਣੇ ਘਰਾਂ ਨੂੰ ਸੇਲ ਤੱਕ ਕਰਨਾ ਪੈ ਗਿਆ। ਮਤਲਬ ਆਪਣੀ ਸਾਰੀ ਦੀ ਸਾਰੀ ਉਹਨਾਂ ਦੀ ਹਾਰਡ ਅਰਨ ਮਨੀ ਕਹਿ ਲਓ, ਜੋ ਵੀ ਸੀ, ਉਹ ਸਾਰੀ ਦੀ ਸਾਰੀ ਕੀ ਹੋ ਰਹੀ ਸੀਗੀ ਉਹਨਾਂ ਦੀ, ਉਹਨਾਂ ਦੇ ਕੋਲੋਂ ਖਿਸਕ ਰਹੀ ਸੀਗੀ ਤੇ ਕਿਸੇ ਨੂੰ ਸਮਝ ਕੁਛ ਆ ਨਹੀਂ ਰਿਹਾ ਸੀ ਵੀ ਇਹ ਉਹਨਾਂ ਨਾਲ ਹੋ ਕੀ ਰਿਹਾ ਵਾ। ਬਲਕਿ ਇਹ ਇੱਕ ਟਾਈਪ ਦਾ ਉਹਨਾਂ ਦਾ ਜਿਹੜਾ ਭਰੋਸਾ ਸੀ ਉਹਨਾਂ ਦਾ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦੇ ਉੱਤੇ, ਉਹ ਸਾਰਾ ਕੀ ਆ ਗਿਆ ਹੋਇਆ ਸੀਗਾ, ਸਾਰਾ ਉਹਨਾਂ ਦਾ ਹੁਣ ਖਤਰੇ ਦੇ ਵਿੱਚ ਸੀ। ਔਰ ਦੋ ਹਜ਼ਾਰ ਅੱਠ ਫਾਈਨੈਂਸ਼ੀਅਲ ਕ੍ਰਾਈਸਿਸ ਆਪਾਂ ਨੂੰ ਪਤਾ ਹੀ ਹੈ, ਸਬ ਪ੍ਰਾਈਮ ਮਾਰਗੇਜ ਕ੍ਰਾਈਸਿਸ ਹੋਏ ਸੀ, ਠੀਕ ਹੈ। ਬੈਂਕਾਂ ਨੇ ਅੰਨ੍ਹੇਵਾਹ ਲੋਕਾਂ ਨੂੰ ਬਿਨਾਂ ਕੁਛ ਜਾਂਚ ਪੜਤਾਲ ਕੀਤੇ ਮਤਲਬ ਲੋਨਸ ਦੇਣੇ ਸ਼ੁਰੂ ਕਰਤੇ ਹੋਏ ਸੀਗੇ। ਫਿਰ ਜਦੋਂ ਲੋਕਾਂ ਨੇ ਡਿਫਾਲਟ ਕਰਨਾ ਸਟਾਰਟ ਕਰਤਾ, ਫਿਰ ਹੌਲੀ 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 ਇਹ ਚੀਜ਼ਾਂ ਵੱਧਦੀਆਂ ਗਈਆਂ, ਵੱਧਦੀਆਂ ਗਈਆਂ। ਤਾਂ ਉਹਦੇ ਨਾਲ, ਕਿਉਂਕਿ ਇੱਕ ਚੀਜ਼ ਦੇ ਨਾਲ ਦੂਸਰੀ ਚੀਜ਼ ਕਨੈਕਟ ਰਹਿੰਦੀ ਆ ਹਮੇਸ਼ਾ, ਰਾਈਟ? ਤਾਂ ਉਸ ਚੀਜ਼ ਦੇ ਨਾਲ ਸਟਾਕ ਮਾਰਕੀਟ ਨੂੰ ਇਫੈਕਟ ਪਿਆ, ਨਾਰਮਲ ਮਾਰਕੀਟ ਨੂੰ, ਫਿਰ ਰਿਸੈਸ਼ਨ ਆਇਆ, ਸਾਰੀਆਂ ਚੀਜ਼ਾਂ, ਮਤਲਬ ਹਰ ਇੱਕ ਬੰਦੇ ਦੀ ਨਾਰਮਲ ਲਾਈਫ ਜਿਹੜੀ ਉਹ ਡਿਸਟਰਬ ਹੋ ਗਈ ਹੋਈ ਸੀ, ਜੌਬਸ ਜਾ ਚੁੱਕੀਆਂ ਸੀ, ਸਭ ਸਭ ਜਿਹੜਾ ਕੀ ਆ ਕਿ ਕੁਛ ਕੁ ਹੀ ਸਮੇਂ ਦੇ ਵਿੱਚ ਜਿਹੜਾ ਇਹ ਚੇਂਜ ਹੋ ਗਿਆ ਹੋਇਆ ਸੀ ਸਾਰਾ। ਹੁਣ ਕੀ ਸੀ, ਜਿਹੜੇ ਲੋਕ ਸਦੀਆਂ ਤੋਂ ਬੈਂਕਾਂ 'ਤੇ ਭਰੋਸਾ ਕਰ ਰਹੇ ਸੀਗੇ, ਉਹਨਾਂ ਦਾ ਭਰੋਸਾ ਬਿਲਕੁਲ ਕੀ ਹੋ ਗਿਆ ਹੋਇਆ ਸੀਗਾ ਇਹਨਾਂ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਨੂੰ ਲੈ ਕੇ ਬਿਲਕੁਲ ਖੋਖਲਾ ਹੋ ਗਿਆ ਹੋਇਆ ਸੀ ਕਿ ਹੁਣ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਇਹਦਾ ਨੈਕਸਟ ਅੱਗੇ ਹੋਏਗਾ ਕੀ, ਠੀਕ ਹੈ, ਰਾਈਟ? ਸੋ ਉਹਨਾਂ ਹੀ ਦਿਨਾਂ ਦੇ ਵਿੱਚ ਇਹੀ ਮਤਲਬ ਆਪਾਂ ਕਹਿ ਲਈਏ ਕਿ ਇਹੀ ਸਿਚੁਏਸ਼ਨ ਸਰਕਮਸਟੈਂਸਸ ਦੇ ਅੰਦਰ, ਜਿਵੇਂ ਕਿ ਇੱਕ ਕਹਿ ਲਈਏ ਕਿ ਅਨਪ੍ਰੈਡਿਕਟੇਬਲ ਜਾਂ ਫਿਰ ਕੋਈ ਕਿਸੇ ਉਸ ਪਰਸਨ ਨੂੰ ਜਾਣਦਾ ਹੀ ਨਹੀਂ ਜਾਂ ਫਿਰ ਉਹ ਗਰੁੱਪ ਨੂੰ ਨਹੀਂ ਜਾਣਦਾ ਜਿਹਨੇ ਮਤਲਬ ਜਿਹਦਾ ਓਰੀਜਨ ਹੋਇਆ, ਜਿਹਨੂੰ ਸਤੋਸ਼ੀ ਨਾਕਾਮੋਤੋ ਕਿਹਾ ਗਿਆ, ਠੀਕ ਹੈ, ਰਾਈਟ? ਸੋ ਇੱਕ ਹਿਸਾਬ ਦਾ ਕੀ ਹੋ ਗਿਆ ਕਿ ਵੀ ਹੀਰੋ ਦੀ ਤਰ੍ਹਾਂ ਉੱਭਰ ਕੇ ਆਇਆ ਸਾਹਮਣੇ, ਬਟ ਉਹ ਆਈਡੈਂਟੀਟੀ ਉਹਦੀ ਹਜੇ ਤੱਕ ਵੀ ਰਿਵੀਲ ਨਹੀਂ ਹੋਈਗੀ ਕਿ ਉਹ ਕੌਣ ਹੈ, ਕਿ ਗਰੁੱਪ ਆਫ ਪੀਪਲ ਆ ਜਾਂ ਫਿਰ ਇਕੱਲਾ ਉਹ ਇੱਕ ਪਰਸਨ ਆਪ ਹੀ ਹੈ ਜਾਂ ਫਿਰ ਉਹ ਕਿਸੇ ਇੱਕ ਪਲੈਨਿੰਗ ਦੇ ਤਹਿਤ ਕੋਈ ਜੋ ਵੀ ਚੀਜ਼ ਚੱਲ ਰਹੀ ਆ। ਬਟ ਉਹਦੇ ਆਉਣ ਦੇ ਨਾਲ, ਠੀਕ ਹੈ, ਮਤਲਬ ਇਹ ਕੀ ਹੋ ਗਿਆ ਕਿ ਲੋਕਾਂ ਨੂੰ ਇੱਕ ਨਵਾਂ ਸੋਲਿਊਸ਼ਨ ਜੋ ਹੈ ਉਹਦੇ ਵੱਲ ਮਤਲਬ ਸੋਚਣ ਦਾ ਇੱਕ ਮੌਕਾ ਮਿਲ ਗਿਆ ਕਿ ਰਾਈਟ, ਕੋਈ ਹੁਣ ਮਤਲਬ ਸੋਲਿਊਸ਼ਨ ਵੀ ਇਹ ਜੋ ਜੋ ਅਸੀਂ ਬੈਂਕਸ ਦੇ ਉੱਤੇ ਭਰੋਸਾ ਕਰ ਰਹੇ ਸੀ, ਅਸੀਂ ਮਿਡਲਮੈਨ ਦੇ ਉੱਪਰ ਇੰਨਾ ਭਰੋਸਾ ਕਰ ਰਹੇ ਸੀ, ਤਾਂ ਇਹਦਾ ਕੋਈ ਹੋਰ ਆਲਟਰਨੇਟ ਸੋਲਿਊਸ਼ਨ ਵੀ ਹੈ ਸਾਡੇ ਕੋਲ ਕਿ ਜੋ ਕਿ ਇੱਕ ਬਿਟਕੋਇਨ ਹੈ। ਸੋ ਥਰਟੀ ਫਸਟ ਅਕਤੂਬਰ ਦੋ ਹਜ਼ਾਰ ਅੱਠ ਨੂੰ ਸਤੋਸ਼ੀ ਨੇ, ਜੋ ਕਿ ਬਿਟਕੋਇਨ ਦਾ ਜਨਮਦਾਤਾ ਮੰਨਿਆ ਜਾਂਦਾ ਹੈ, ਉਹਨੇ ਇੱਕ ਡਾਕੂਮੈਂਟ ਮਤਲਬ ਪੇਸ਼ ਕੀਤਾ, ਜਿਹਨੂੰ ਆਪਾਂ ਕੀ ਵਾਈਟ ਪੇਪਰ ਕਹਿ ਦਿੰਦੇ ਆ, ਜਿਹਦਾ ਨੇਮ ਆ Bitcoin p peer to peer electronic cash system, ਠੀਕ ਹੈ। ਪੂਰਾ ਬਿਟਕੋਇਨ ਵਾਈਟ ਪੇਪਰ ਦਾ ਜਿਹੜਾ ਉਹਦਾ ਡਾਕੂਮੈਂਟ ਆ, ਉਹਦਾ ਨੇਮ ਆ, ਜਿਹਦੇ ਵਿੱਚ ਉਹਨੇ ਆਪਾਂ ਨੂੰ ਇਹ ਸਾਰਾ ਸਿਸਟਮ ਦੱਸਿਆ ਕਿ ਤਾਂ ਕਿ ਵੀ ਆਪਾਂ ਦੁਬਾਰਾ ਸੋਚੀਏ ਆਪਣੀ ਜਿਹੜੀ ਫਾਈਨੈਂਸ਼ੀਅਲ ਜਿਹੜੀ ਇਹ ਜੋ ਵੀ ਇੰਸਟੀਟਿਊਸ਼ਨਸ ਨੇ ਜਿਨ੍ਹਾਂ 'ਤੇ ਆਪਾਂ ਭਰੋਸਾ ਕਰ ਰਹੇ ਹਾਂ, ਜਾਂ ਜੋ ਆਪਣੀ ਇਹ ਪੂਰੀ ਦੀ ਪੂਰੀ ਫਾਈਨੈਂਸ਼ੀਅਲ ਵਿੱਤੀ ਪ੍ਰਣਾਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ 'ਤੇ ਆਪਾਂ ਦੁਬਾਰਾ ਸੋਚੀਏ, ਅਤੇ ਉਹਦੇ 'ਤੇ ਆਪਾਂ ਨੂੰ ਇੱਕ ਹਿਸਾਬ ਦਾ ਮਜਬੂਰ ਕਰਦਾ ਹੈ, ਤਾਂ ਇੱਕ ਹਿਸਾਬ ਦਾ ਆਪਾਂ ਨੂੰ ਸੋਲਿਊਸ਼ਨ ਦਿੰਦਾ। ਉਹ ਸੋਲਿਊਸ਼ਨ ਕੀ ਹੈ? ਬਿੱਟਕੋਇਨ। ਸੋ ਉਹਦਾ ਸਤੋਸ਼ੀ ਦਾ ਸਤੋਸ਼ੀ ਨਾਕਾਮੋਟੋ ਦਾ ਇਹ ਖਿਆਲ ਸੀ ਕਿ ਆਪਾਂ ਵਿਚਾਲ ਜਿਹੜੇ ਵਿਚੋਲੇ ਨੇ, ਮਿਡਲਮੈਨ ਨੇ, ਆਪਾਂ ਉਹਨਾਂ ਨੂੰ ਵਿੱਚੋਂ ਐਲੀਮੀਨੇਟ ਹੀ ਕਰ ਦਈਏ, ਰਾਈਟ? ਸੋ ਜਿਵੇਂ ਕਿ ਸਾਡੇ ਸਮੇਂ ਵਿੱਚ ਸਾਡੇ ਪੈਸੇ ਬੈਂਕਾਂ ਦੇ ਰਾਹੀਂ ਜਾਂਦੇ ਸੀ, ਤਾਂ ਉਹਨੇ ਸੋਚਿਆ ਕਿ ਵੀ ਤੁਸੀਂ ਸਿੱਧਾ ਆਪਣਾ ਪੈਸਾ ਇੱਕ ਦੂਜੇ ਨੂੰ ਭੇਜ ਸਕਦੇ ਹੋ ਬਿਨਾਂ ਕਿਸੇ ਵਿਚੋਲੇ ਦੇ, ਠੀਕ ਹੈ। ਤਾਂ ਇਹਦੇ ਨਾਲ ਕੀ ਹੋਇਆ ਕਿ ਉਹ ਜਿਹੜੇ ਵਿਚੋਲਿਆਂ ਦੇ, ਮਿਡਲਮੈਨ ਦੇ ਚਾਰਜਸ ਸੀਗੇ, ਜਿੰਨੀਆਂ ਹਿਡਨ ਫੀਸਿਸ ਸੀਗੀਆਂ, ਉਹਨਾਂ ਤੋਂ ਆਪਾਂ ਸਾਰਿਆਂ ਤੋਂ ਬਚ ਸਕੀਏ। Peer to peer electronic cash system, ਜਿਹਦੇ ਵਿੱਚ ਪੀਅਰ ਟੂ ਪੀਅਰ ਦਾ ਮਤਲਬ ਹੁੰਦਾ ਦੋ ਲੋਕ ਡਾਇਰੈਕਟ, ਜਿਨ੍ਹਾਂ ਦੇ ਵਿੱਚ ਕੋਈ ਥਰਡ ਪਰਸਨ ਨਾ ਹੋਵੇ, ਮਿਡਲਮੈਨ ਨਾ ਹੋਵੇ, ਠੀਕ ਹੈ। ਬਟ ਉਹ ਮਿਡਲਮੈਨ ਦੀ ਬਜਾਏ ਕੌਣ ਹੋ ਸਕਦਾ ਆ? ਬਟ ਆਪਾਂ ਨੂੰ ਸੇਫਟੀ ਤਾਂ ਚਾਹੀਦੀ ਹੈ ਕਿ ਹਾਂਜੀ, ਮੇਰਾ ਪੈਸਾ ਉਹਦੇ ਕੋਲ ਪਹੁੰਚ ਗਿਆ ਹੈ। ਹੁਣ ਉਹ ਮਿਡਲਮੈਨ ਅਗਰ ਨਹੀਂ ਸੇਫਟੀ ਦਊਗਾ ਤਾਂ ਆਪਾਂ ਨੂੰ ਕੌਣ ਦਊਗਾ? ਠੀਕ ਹੈ, ਉਹ ਕੌਣ ਦੇਗਾ? ਉਹ ਇਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ, ਲਾਸਟ ਆਪਣੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਜਿਹੜੀ ਇਹਦੀ ਬੈਕਬੋਨ ਆ ਇਹ ਸਾਰੇ ਸਿਸਟਮ ਦੀ, ਉਹ ਕੀ ਹੈ? ਬਲੌਕਚੇਨ। ਬਲੌਕਚੇਨ ਉਹ ਸੇਫਟੀ, ਉਹ ਮਿਡਲਮੈਨ ਕਹਿ ਲਓ ਕਿ ਉਹ ਸਾਰੀ ਜਿਹੜੀ ਆਪਾਂ ਨੂੰ ਆਸ਼ਵਾਸਨ ਬੰਦੇ ਨੂੰ ਚਾਹੀਦਾ ਹੁੰਦਾ ਕਿ ਹਾਂਜੀ, ਕਿ ਠੀਕ ਹੈ, ਇਹ ਸਾਡੀ ਟ੍ਰਾਂਜੈਕਸ਼ਨ ਹੋਈ ਹੈ, ਉਹ ਬਲੌਕਚੇਨ ਆਪਾਂ ਨੂੰ ਪ੍ਰੋਵਾਈਡ ਕਰੇਗਾ, ਠੀਕ ਹੈ। ਸੋ ਇੱਥੇ ਆ ਪਿਕਚਰ ਦੇ ਵਿੱਚ ਹੁਣ ਕੌਣ ਆ ਰਹੀ ਆ? ਬਿਟਕੋਇਨ ਤੋਂ ਬਾਅਦ ਬਲੌਕਚੇਨ, ਰਾਈਟ? ਸੋ ਇਹ ਇੱਕ ਨਾਰਮਲੀ ਇੱਕ ਕੀ ਕਹਿ ਦਈਏ ਕਿ ਸਿੰਪਲ ਇੱਕ ਕਨਸੈਪਟ ਹੀ ਨਹੀਂ ਆ, ਬਲਕਿ ਇੱਕ ਟਾਈਪ ਦਾ ਆਪਾਂ ਕਹਿ ਸਕਦੇ ਹਾਂ ਕਿ ਸਵਾਲ ਸੀਗੀ ਕਿ ਅਸੀਂ ਬਿਨਾਂ ਕਿਸੇ ਵਿਚੋਲੀਏ ਤੋਂ ਮਤਲਬ ਕਰ ਸਕਦੇ ਹਾਂ, ਇਹ ਸਾਰਾ ਚੀਜ਼ ਪੋਸੀਬਲ ਹੈਗੀ ਆ। ਸੋ ਇਸ ਵਿਚਾਰ ਨੇ ਸਿਰਫ ਆਪਾਂ ਨੂੰ ਇੱਕ ਪ੍ਰੋਗਰੈਸਿਵ ਵੇ ਨਹੀਂ, ਨਵਾਂ ਪ੍ਰੋਗਰੈਸਿਵ ਵੇ ਹੀ ਨਹੀਂ ਦਿੱਤਾ, ਬਲਕਿ ਆਪਾਂ ਨੂੰ ਆਪਣੇ ਜਿਹੜੇ ਫਾਈਨੈਂਸ਼ੀਅਲ ਫਿਊਚਰ ਆ, ਜਿਹੜਾ ਆਪਣਾ ਆਪਣੇ ਪੈਸੇ ਨੂੰ ਲੈ ਕੇ ਜੋ ਆਪਣਾ ਫਿਊਚਰ ਹੈ, ਉਹਨੂੰ ਆਪਣੇ ਹੱਥਾਂ ਦੇ ਵਿੱਚ ਆਪ ਲੈਣ ਦਾ ਮਤਲਬ ਉਹਨੇ ਇੱਕ ਆਪਾਂ ਨੂੰ ਓਪਰਚੁਨਿਟੀ ਦਿੱਤੀ ਆ, ਠੀਕ ਹੈ। ਸੋ ਤਾਂ ਕਿ ਆਪਾਂ ਸੋਚੀਏ ਕਿ ਹਾਂਜੀ, ਕਿ ਇਹਨਾਂ ਤੇ ਬਿਨਾਂ ਵੀ, ਠੀਕ ਹੈ, ਇਹ ਚੀਜ਼ ਪੋਸੀਬਲ ਹੈਗੀ ਆ ਕਿ ਆਪਾਂ ਮਿਡਲਮੈਨ ਤੋਂ ਬਿਨਾਂ ਵੀ ਭਰੋਸਾ ਕਰੇ, ਇਹ ਆਪਾਂ ਜੋ ਪੀਅਰ ਟੂ ਪੀਅਰ ਸਿਸਟਮ ਆ ਆਪਾਂ ਯੂਜ਼ ਕਰ ਸਕਦੇ ਹਾਂ, ਜੋ ਕਿ ਬਲੌਕਚੇਨ ਦੇ ਬੇਸਡ ਹੈ। ਸੋ ਇਹ ਉਹ ਪਲ ਸੀ ਜਦੋਂ ਆਪਾਂ ਐਗਜ਼ੈਕਟਲੀ ਕਹਿ ਸਕਦੇ ਹਾਂ ਕਿ ਜਦੋਂ ਬਿਟਕੋਇਨ ਦਾ ਅਸਲੀ ਜਨਮ ਹੋਇਆ। ਆਪਾਂ ਕੰਸੀਡਰ ਕਰ ਸਕਦੇ ਹਾਂ ਕਿ ਹਾਂਜੀ, ਵਾਕਈ ਬਿਟਕੋਇਨ ਆਇਆ ਜਿਹਨੇ ਇਸ ਚੀਜ਼ ਨੂੰ ਚੇਂਜ ਕੀਤਾ, ਇਸ ਫਾਈਨੈਂਸ਼ੀਅਲ ਪ੍ਰਣਾਲੀ ਨੂੰ ਸਾਰੀ ਨੂੰ ਚੇਂਜ ਕਰਕੇ ਰੱਖ ਦਿੱਤਾ, ਠੀਕ ਹੈ। ਸੋ ਇਹ ਸੀ ਅੱਜ ਦੇ ਜਿਹੜੇ ਮੇਨ ਆਪਾਂ ਦੋ ਟੌਪਿਕਸ, ਉਹਨਾਂ ਦੇ ਉੱਤੇ ਆਪਾਂ ਗੱਲ ਕੀਤੀ ਆ ਕਿ ਪ੍ਰੋਬਲਮ ਕੀ ਸੀ ਤੇ ਬਿਟਕੋਇਨ ਦਾ ਕਿਵੇਂ ਆਉਣਾ ਹੋਇਆ, ਕੌਣ ਲੈ ਕੇ ਆਇਆ ਇਹਨੂੰ ਤੇ ਇਹਦੇ ਪਿੱਛੇ ਕੀ ਕਾਰਨ ਬਣਿਆ। Okay, right? So I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਸੋ ਨੈਕਸਟ ਪਾਰਟ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਿ ਪੂਰਾ ਕੰਪਲੀਟ ਬਿਟਕੋਇਨ ਸਿਸਟਮ, ਕਿ ਮਿਡਲਮੈਨ ਤੋਂ ਬਿਨਾ ਇਹ ਨਵਾਂ ਸਿਸਟਮ ਕਿਵੇਂ ਆ ਔਰ ਕਿਵੇਂ ਕੰਮ ਕਰਦਾ ਹੈ, ਔਰ ਬਲੌਕਚੇਨ ਦੇ ਬਾਰੇ ਥੋੜਾ ਡਿਟੇਲ ਦੇ ਵਿੱਚ ਆਪਾਂ ਨੈਕਸਟ ਐਪੀਸੋਡ ਦੇ ਵਿੱਚ ਡਿਸਕਸ ਕਰਾਂਗੇ, ਰਾਈਟ? ਸੋ I hope ਤੁਹਾਨੂੰ ਇਹ ਵੀਡੀਓ ਜੋ ਪੌਡਕਾਸਟ ਸੀਰੀਜ਼ ਦਾ ਪਾਰਟ ਟੂ ਆ ਪਸੰਦ ਆਇਆ ਹੋਵੇਗਾ, ਤੇ ਆਸ ਆਸ਼ਾ ਕਰਦੀ ਹਾਂ ਕਿ ਇਹ ਤੁਸੀਂ ਵੱਧ ਤੋਂ ਵੱਧ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰੋ ਔਰ ਲਾਈਕ ਕਰੋ, ਔਰ ਨੈਕਸਟ ਵੀਡੀਓ ਦੇ ਲਈ ਪਲੀਜ਼ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤਾਂ ਕਿ ਤੁਸੀਂ ਆਉਣ ਵਾਲੀ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਨੂੰ ਮਿਸ ਨਾ ਕਰ ਪਾਓ, ਔਰ ਇਹ ਅਮੇਜ਼ਿੰਗ ਸਟੋਰੀ, ਇੰਟਰਸਟਿੰਗ ਬਿਟਕੋਇਨ ਦੀ ਸਟੋਰੀ ਆ, ਇਹਨੂੰ ਤੁਸੀਂ ਮਿਸ ਨਾ ਕਰੋ, right? So thank you for watching this video. Stay tuned for next video. Bye.